ਸੋਰਠਿ ਮਹਲਾ 9ਵਾਂ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜੇ ਸਿਮਰਤ ਗਨਕਾ ਸੀ ਉਦਰੀ, ਤਾ ਕੋ ਜਸ ਉਰ ਧਾਰੋ। ਰਹਾਉ। ਅਟਲ ਪਇਓ ਤ੍ਰੁ ਜਾ ਕੈ Simran, ਅਰ ਨਿਰਭੈ ਪਦ ਪਾਇਆ। ਦੁਖ ਹਰਤਾ ਏ ਬਿਧ ਕੋ ਸੁਆਮੀ, ਤੈਂ ਕਾਹੇ ਬਿਸਰਾਇਆ। ਜਬ ਹੀ ਸ਼ਰਨ ਗਹੀ ਕਿਰਪਾ ਨਿਧ, ਗਜ ਗਰਾ ਤੇ ਛੂਟਾ। ਮਹਿਮਾ ਨਾਮ ਕਹਾਂ ਲੋ ਵਰਨੋ, ਰਾਮ ਕਹਿਤ ਬੰਧਨ ਤੇ ਤੂਟਾ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ, ਤੈਂ ਭੀ ਉਤਰੇ ਪਾਰਾ। ਨਾਨਕ ਕਹਿਤ ਚੇਤ ਚਿੰਤਾ ਮਨ, ਤੈਂ ਭੀ ਉਤਰੇ ਪਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰਾਂ ਦੀ ਸਾਜੀ ਔਰ ਨਿਵਾਜੀ ਪਿਆਰੀ ਸਾਧ ਸੰਗਤ ਜੀ, ਇਹ ਜੋ ਪਾਵਨ ਸ਼ਬਦ ਜਿਸ ਦਾ ਆਪਾਂ ਸਾਰਿਆਂ ਨੇ ਬੜੇ ਹੀ ਅਦਬ ਸਤਿਕਾਰ ਪ੍ਰੇਮ ਦੇ ਨਾਲ ਆਪੋ ਆਪਣੀ ਰਸਨਾ ਤੋਂ ਪਾਠ ਕੀਤਾ ਹੈ, ਰਾਗ ਸੋਰਠ ਦੇ ਅੰਦਰ, ਔਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਪਵਿੱਤਰ ਅੰਕ ਨੰਬਰ 632 ਦੇ ਉੱਪਰ ਸੁਭਾਇਮਾਨ ਹੈ। ਨੌਵੇਂ ਨਾਨਕ ਸਤਿਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਵੱਲੋਂ ਉਚਾਰਨ ਕੀਤਾ ਗਿਆ ਹੈ।
ਇਸ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਜੀ ਨੇ ਇਸ ਮਨੁੱਖਾ ਜੀਵਨ ਦੀ ਗੱਲ ਕਰਦਿਆਂ ਸਾਨੂੰ ਸਮਝਾਉਂਦਿਆਂ ਜ਼ਿਕਰ ਕੀਤਾ ਹੈ। ਕੁਝ ਕੁ ਉਹਨਾਂ ਨੇ ਜੋ ਪੁਰਾਣਿਕ ਕਥਾਵਾਂ ਨੇ ਉਹਨਾਂ ਦੇ ਹਵਾਲੇ ਦਿੱਤੇ ਨੇ, ਉਹਨਾਂ ਦੀਆਂ ਉਦਾਹਰਣਾਂ ਦਿੱਤੀਆਂ ਨੇ। ਸਤਿਗੁਰੂ ਜੀ ਨੇ ਸਾਡੇ ਇਸ ਮਨੁੱਖਾ ਜੀਵਨ ਨੂੰ ਸਮਝਾਉਂਦਿਆਂ ਇੱਕ ਤਾਂ ਸਾਡੇ ਮਨੁੱਖਾ ਜੀਵਨ ਦੀ ਜੋ ਅਸਲ ਸੱਚਾਈ ਹੈ ਉਹਨੂੰ ਸਮਝਾਇਆ ਹੈ, ਤੇ ਦੂਸਰੀ ਗੱਲ ਸਤਿਗੁਰੂ ਜੀ ਨੇ ਕੀਤੀ ਹੈ ਕਿ ਮੰਨ ਲਓ ਇਹ ਇਨਸਾਨੀ ਜੀਵਨ ਜੇ ਕਿਤੇ ਨਾ ਕਿਤੇ ਸੱਚ ਵਾਲੇ ਮਾਰਗ ਤੋਂ ਪਰੇ ਹੋ ਕੇ ਇਹਨੇ ਮਾਰਗ ਝੂਠ ਵਾਲਾ ਚੁਣਿਆ ਹੈ, ਤਾਂ ਜੇ ਇਹ ਸੋਚੇ ਵਿਚਾਰ ਕਰੇ ਤੇ ਮੁੜ ਦੁਬਾਰਾ ਵਾਪਸ ਉਸ ਥਾਂ ਤੇ ਆ ਸਕਦਾ ਹੈ। ਦੁਨੀਆ ਤੇ ਕੋਈ ਵੀ ਚੀਜ਼ ਇੱਦਾਂ ਦੀ ਨਹੀਂ ਕਿ ਜੇ ਅਸੀਂ ਉਹਨੂੰ ਕਰਨਾ ਚਾਹੀਏ ਕਿ ਉਹ ਨਾ ਹੋ ਸਕੇ। ਕੋਸ਼ਿਸ਼ਾਂ ਦੁਆਰਾ, ਯਤਨਾਂ ਦੁਆਰਾ, ਮਿਹਨਤਾਂ ਦੁਆਰਾ ਸਭ ਕੁਝ ਪ੍ਰਾਪਤ ਕੀਤਾ ਜਾ ਸਕਦਾ ਹੈ। ਬੰਦਾ ਕੋਸ਼ਿਸ਼ ਨਾ ਕਰੇ, ਮਿਹਨਤ ਨਾ ਕਰੇ, ਉਦਮ ਨਾ ਕਰੇ ਤੇ ਫਿਰ ਨਾਕਾਮੀਆਂ ਨੇ ਜਿਹੜੀਆਂ ਬੰਦੇ ਦੇ ਪੱਲੇ ਰਹਿ ਜਾਂਦੀਆਂ ਨੇ। ਕਿਸੇ ਵੀ ਤੁਸੀਂ ਮੰਜ਼ਿਲ ਨੂੰ ਪਾਉਣਾ ਹੈ ਨਾ, ਕਿਸੇ ਮੰਜ਼ਿਲ ਤੇ ਤੁਸੀਂ ਪਹੁੰਚਣਾ ਹੈ, ਉਹਦੇ ਲਈ ਤੁਹਾਨੂੰ ਸਮਾਂ, ਵਕਤ, ਮਿਹਨਤ ਇਹ ਸਭ ਦੇਣਾ ਪਵੇਗਾ। ਤੇ ਜਦੋਂ ਸਤਿਗੁਰੂ ਕਹਿੰਦੇ ਤੁਸੀਂ ਸਮਾਂ ਵੀ ਦਓਗੇ, ਵਕਤ ਵੀ ਦਓਗੇ, ਮਿਹਨਤ ਵੀ ਕਰੋਗੇ, ਤਾਂ ਫਿਰ ਉਹ ਦਿਨ ਦੂਰ ਨਹੀਂ ਹੋਏਗਾ ਜਿਸ ਦਿਨ ਮੰਜ਼ਿਲ ਤੁਹਾਡੇ ਕਦਮਾਂ ਦੇ ਵਿੱਚ ਹੋਏਗੀ।
ਸਤਿਗੁਰੂ ਕਿਰਪਾ ਕਰਕੇ ਸਮਝਾਉਂਦੇ ਨੇ, ਕਹਿੰਦੇ ਨੇ, ਮਨ ਰੇ, ਹੇ ਮੇਰਿਆ ਮਨਾ, ਪ੍ਰਭ ਕੀ ਸ਼ਰਨ ਵਿਚਾਰੋ। ਪ੍ਰਭੂ ਦੀ ਸ਼ਰਨ ਵਿੱਚ ਆ। ਸ਼ਰਨ ਵਿੱਚ ਆਉਣਾ ਭਾਵ ਉਸ ਮਾਲਕ ਨੂੰ, ਪਰਮੇਸ਼ਰ ਨੂੰ ਆਪਣਾ ਆਪ ਸਮਰਪਿਤ ਕਰ ਦੇਣਾ। ਜਿੱਥੇ ਕੋਈ ਆਰਗੂਮੈਂਟ ਨਹੀਂ ਰਹਿ ਜਾਂਦਾ, ਜਿੱਥੇ ਫਿਰ ਆਪਣਾ ਸਭ ਕੁਝ ਬੰਦਾ ਤਿਆਗ ਦਿੰਦਾ ਹੈ। ਹੁਣ ਕਿਸੇ ਦੀ ਅਸੀਂ ਸ਼ਰਨ ਵੀ ਲਈ ਹੋਵੇ ਤੇ ਸ਼ਰਨ ਲੈਣ ਤੋਂ ਬਾਅਦ ਫੈਸਲਾ ਵੀ ਸਾਡਾ ਆਪਣਾ ਹੋਵੇ ਕਿ ਇੱਦਾਂ ਨਹੀਂ, ਇੱਦਾਂ ਹੋਣਾ ਚਾਹੀਦਾ ਜੀ। ਅਗਲਾ ਕਹੇਗਾ ਵੀ ਤੂੰ ਮੈਨੂੰ ਸਿਖਾਉਣ ਆਇਆ ਕਿ ਜਾਂ ਫਿਰ ਮੇਰੇ ਤੋਂ ਕੁਛ ਸਿੱਖਣ ਵਾਸਤੇ ਆਇਆ। ਸੌਖਾ ਸਮਝ ਲਈਏ, ਕਿਸੇ ਬੰਦੇ ਨੇ ਕੋਈ ਹੁਨਰ ਸਿੱਖਣਾ ਹੋਵੇ, ਹੱਥੀਂ ਕੋਈ ਕੰਮ ਸਿੱਖਣਾ ਹੋਵੇ, ਹੁਣ ਉਸਤਾਦ ਕੋਲੇ ਜਾ ਕੇ ਉਹ ਕਹੇ ਵੀ ਇੱਦਾਂ ਨਹੀਂ, ਤੁਸੀਂ ਮੈਨੂੰ ਇੱਦਾਂ ਸਿਖਾਓ, ਤਾਂ ਉਸਤਾਦ ਦੇ ਮਨ ਵਿੱਚ ਸਵਾਲ ਜਾਏਗਾ ਕਿ ਇਹ ਮੈਨੂੰ ਸਿਖਾਉਣ ਆਇਆ ਕਿ ਜਾਂ ਫਿਰ ਮੇਰੇ ਤੋਂ ਸਿੱਖਣ ਵਾਸਤੇ ਆਇਆ ਹੈ। ਜੇ ਭਾਈ ਉਹਦੇ ਵਾਸਤੇ ਸਿੱਖਣ ਗਿਆ ਨਾ ਉਹਦੇ ਕੋਲੋਂ, ਫਿਰ ਜਿੱਦਾਂ ਤੈਨੂੰ ਉਸਤਾਦ ਕਹਿੰਦਾ ਤੈਨੂੰ ਉੱਦਾਂ ਚੱਲਣਾ ਪੈਣਾ। ਆਪਣੀ ਮੱਤ ਹੈ ਨਾ ਜਿਹੜੀ, ਇਹ ਛੱਡਣੀ ਪੈਣੀ ਹੈ। ਆਪਣੇ ਆਰਗੂਮੈਂਟ, ਆਪਣੇ ਸਵਾਲ ਨੇ ਜਿਹੜੇ, ਆਪਣੇ ਕੁਐਸਚਨ ਨੇ ਜਿਹੜੇ ਤੇਰੇ, ਉਹ ਤੈਨੂੰ ਛੱਡਣੇ ਪੈਣੇ ਨੇ। ਇਹ ਤਾਂ ਹੁਣ ਉਹ ਉਸਤਾਦ ਦੱਸੇਗਾ ਨਾ ਵੀ ਤੂੰ ਕਿੱਦਾਂ ਕਰਨਾ, ਕਿੱਦਾਂ ਨਹੀਂ ਕਰਨਾ। ਤੇ ਸਤਿਗੁਰੂ ਇੱਦਾਂ ਹੀ ਆਖਦੇ ਨੇ, ਕਹਿੰਦੇ ਨੇ ਜਦੋਂ ਮਾਲਕ ਦੀ, ਪਰਮੇਸ਼ਰ ਦੀ ਵੀ ਸ਼ਰਨ ਵਿੱਚ ਆਉਣਾ ਨਾ, ਆਪਣੀਆਂ ਸਲਾਹਾਂ ਛੱਡ ਦੇ ਸਾਰੀਆਂ, ਆਪਣੇ ਤੇਰੇ ਜਿਹੜੇ ਆਰਗੂਮੈਂਟ ਨੇ ਨਾ, ਇਹ ਛੱਡ ਦੇ ਸਾਰੇ, ਆਪਣੇ ਫੈਸਲੇ ਨਾ ਸੁਣਾ ਕਿ ਇੱਦਾਂ ਹੋਵੇ। ਮਾਫ ਕਰਨਾ ਗੁਰੂ ਪਿਆਰ ਵਾਲਿਓ, ਬੰਦਾ ਗੁਰੂ ਕੋਲੇ ਆਉਂਦਾ ਪਰ ਫੈਸਲੇ ਆਪਣੇ ਸੁਣਾ ਕੇ ਜਾਂਦਾ ਹੈ, ਫੈਸਲੇ ਆਪਣੇ ਸੁਣਾ ਕੇ ਜਾਂਦਾ। ਗੁਰੂ ਨੂੰ ਤਾਂ ਡਿਊਟੀ ਲਾ ਕੇ ਜਾਂਦਾ, ਰੱਬ ਨੂੰ ਤਾਂ ਡਿਊਟੀ ਲਾ ਕੇ ਜਾਂਦਾ ਕਿ ਤੁਸੀਂ ਇੱਦਾਂ ਕਰਨਾ, ਵੀ ਮੈਂ ਤੁਹਾਨੂੰ ਆਪਣੇ ਫੈਸਲੇ ਸੁਣਾ ਚੱਲਿਆ, ਵੀ ਮੈਨੂੰ ਚਾਹੀਦਾ ਆ ਆ, ਇਹ ਹੁਣ ਤੁਸੀਂ ਮੇਰਾ ਕੰਮ ਕਰਦੇ ਹੋ। ਅਸੀਂ ਤਾਂ ਗੁਰੂ ਨੂੰ ਇੱਕ ਲਿਸਟ ਦੇਣ ਆਉਂਦੇ ਹਾਂ ਆਪਣੀ, ਕਿ ਮੈਂ ਅੱਜ ਦੀ ਮੇਰੀ ਆ ਜਿਹੜੀ ਹੈ ਨਾ ਲਿਸਟ ਤਿਆਰ ਕੀਤੀ ਆ, ਇਹਦੇ ਮੁਤਾਬਕ ਸਾਰਾ ਕੁਝ ਹੋਣਾ ਚਾਹੀਦਾ।
ਤੇ ਕਦੇ ਆ ਕੇ ਕਿਹਾ ਕਿ ਗੁਰੂ ਸਾਹਿਬ ਜੀ, ਜਿੱਦਾਂ ਤੈਨੂੰ ਚੰਗਾ ਲੱਗੇ ਨਾ, ਅੱਜ ਦਾ ਮੇਰਾ ਜਿਹੜਾ ਦਿਨ ਆ, ਸ਼ਾਮਾਂ ਤੱਕ ਇਦਾਂ ਲੰਘਾ ਦੇ, ਜਿੱਦਾਂ ਤੈਨੂੰ ਚੰਗਾ ਲੱਗੇ। ਸਾਹਿਬ ਕਿਰਪਾ ਕਰਦੇ ਨੇ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਸ਼ਰਨ ਤੋਂ ਭਾਵ ਆਪਣਾ ਆਪ ਸਮਰਪਿਤ ਕਰਦੇ ਗੁਰੂ ਨੂੰ। ਜੇ ਸਿਮਰਤ ਗਨਕਾ ਸੀ ਉਧਰੇ, ਤਾਂ ਕੋ ਜਸ ਉਰ ਧਾਰੋ। ਗਨਕਾ ਪਾਪਣ ਕਹਿੰਦੇ ਨੇ, ਵੇਖ, ਇਹ ਪੁਰਾਣਾਂ ਦੀ ਇੱਕ ਕਥਾ ਹੈ ਕਿ ਗਨਕਾ ਪਾਪਣ ਜਿਹੜੀ ਹੈ ਨਾ, ਉਹ ਵੀ ਆਪਣਾ ਉਧਾਰ ਕਰਾ ਗਈ। ਭਾਵੇਂ ਕਿ ਜੀਵਨ ਉਹਦਾ ਬੜਾ ਵਿਕਾਰੀ ਬਿਰਤੀ ਵਾਲਾ ਸੀ, ਪਰ ਫਿਰ ਵੀ ਜਦੋਂ ਸਮਝ ਆਈ ਹੈ ਨਾ, ਜਦੋਂ ਮਨ 'ਚ ਪਛਤਾਵਾ ਹੋਇਆ, ਤੇ ਪਛਤਾਵੇ ਨੇ ਐਸਾ ਜੀਵਨ ਬਦਲ ਦਿੱਤਾ ਕਿ ਜਿਹੜਾ ਪਹਿਲਾ ਜੀਵਨ ਸੀ ਨਾ, ਉਹ ਛੱਡ ਕੇ ਇੱਕ ਨਵੇਂ ਜੀਵਨ ਦੀ ਸ਼ੁਰੂਆਤ ਕਰ ਦਿੱਤੀ, ਇੱਕ ਨਵੀਂ ਜ਼ਿੰਦਗੀ ਜਿਉਣ ਲੱਗ ਗਈ, ਕਹਿੰਦੇ ਨੇ ਉਹ। ਤੇ ਕਹਿੰਦੇ ਜੇ ਗਣਕਾ ਪਾਪਣ ਆ ਜਿਹੜੀ ਵਿਕਾਰੀ ਬਿਰਤੀ ਵਾਲੀ ਹੈ, ਜੇ ਉਹ ਇੱਕ ਨਵੇਂ ਜੀਵਨ ਦੀ ਸ਼ੁਰੂਆਤ ਕਰ ਸਕਦੀ ਹੈ ਤੇ ਤੂੰ ਕਿਉਂ ਨਹੀਂ ਕਰ ਸਕਦਾ ਬਈ? ਤੂੰ ਕਿਉਂ ਨਹੀਂ ਆਪਣਾ ਜੀਵਨ ਵਧੀਆ ਬਣਾ ਸਕਦਾ? ਜੇ ਗਣਕਾ ਵਰਗੀਆਂ ਤਰ ਗਈਆਂ ਤੇ ਤੂੰ ਕਿਉਂ ਨਹੀਂ ਤਰ ਸਕਦਾ? ਤੂੰ ਕਿਉਂ ਨਹੀਂ, ਕਹਿੰਦੇ ਨੇ, ਇਸ ਭਵਜਲ ਸੰਸਾਰ ਸਮੁੰਦਰ ਦੇ ਵਿੱਚੋਂ ਤੂੰ ਕਿਉਂ ਇਹਨਾਂ ਨੇ ਵਿਕਾਰਾਂ ਵਾਲੀਆਂ ਜਿਹੜੀਆਂ ਲਹਿਰਾਂ ਨੇ, ਇਹਦੇ ਵਿੱਚੋਂ ਕਿਉਂ ਬਾਹਰ ਨਹੀਂ ਆ ਸਕਦਾ? ਤੂੰ ਵੀ ਆ ਸਕਦਾ। ਅਟਲ ਪਇਓ ਧਰੂ ਜਾ ਕੈ Simran, ਅਰ ਨਿਰਭੈ ਪਦ ਪਾਇਆ। ਅਟਲ ਭਇਓ ਧਰੂ ਜਾ ਕੈ Simran, ਅਰ ਨਿਰਭੈ ਪਦ ਪਾਇਆ। ਧਰੂ ਬਾਲਕ, ਜਿਹਦਾ ਪਿਤਾ ਜਿਹੜਾ ਇਹ ਆਖਦਾ ਹੈ ਕਿ ਤੈਨੂੰ ਮੇਰਾ ਨਾਮ ਹੈ ਨਾ ਜਿਹੜਾ ਜਪਣਾ ਪਏਗਾ। ਉਹ ਕਹਿੰਦਾ ਨਹੀਂ। ਕਹਿੰਦੇ ਨੇ ਤੁਸੀਂ ਵੱਡੇ ਨਹੀਂ ਹੋ, ਜਿਸ ਵੱਡੇ ਦੇ ਦੁਆਰਾ ਤੁਹਾਡਾ ਜਨਮ ਹੈ, ਤੁਸੀਂ ਇਸ ਧਰਤੀ ਤੋਂ ਆਏ ਹੋ। ਮੈਂ ਕਹਿੰਦੇ ਨੇ ਅਸਲ ਦੇ ਵਿੱਚ ਵੱਡਾ ਤਾਂ ਉਹਨੂੰ ਮੰਨਦਾ ਹੈ। ਹਾਂ ਠੀਕ ਹੈ, ਤੁਹਾਡੇ ਕੋਲੇ ਤਾਕਤ ਹੈ, ਬੜਾ ਕੁਝ ਹੈ ਤੁਹਾਡੇ ਕੋਲੇ, ਦੁਨੀਆ ਦੇ ਵਿੱਚੋਂ ਤੁਸੀਂ ਵੱਡੇ ਹੋ ਸਕਦੇ ਹੋ, ਦੁਨੀਆ ਦੇ ਨਾਲ ਤੁਹਾਡਾ ਕੰਪੈਰੀਜ਼ਨ ਕੀਤਾ ਜਾ ਸਕਦਾ ਹੈ ਕਿ ਦੁਨੀਆ ਦੇ ਵਿੱਚੋਂ ਦੇਖੋ ਜੀ ਫਲਾਣਾ ਬਾਦਸ਼ਾਹ ਵੱਡਾ ਹੈ, ਫਲਾਣਾ ਬੰਦਾ ਅਮੀਰ ਹੈ, ਪਰ ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਤੁਸੀਂ ਰੱਬ ਹੀ ਹੋਗੇ। ਇਹਦਾ ਮਤਲਬ ਇਹ ਆ ਥੋੜ੍ਹੀ ਵੀ ਹੁਣ ਜਿਹੜਾ ਵਾ ਸਾਰੀ ਸ੍ਰਿਸ਼ਟੀ ਜਿਹੜੀ ਹੈ ਤੁਹਾਡੇ ਹੁਕਮਾਂ ਦੇ ਅਨੁਸਾਰ, ਤੁਹਾਡੇ ਫੈਸਲੇ ਦੇ ਮੁਤਾਬਕ ਚੱਲੇਗੀ। ਨਹੀਂ। ਤੇ ਧਰੂ ਬਾਗੀ ਹੋ ਗਿਆ। ਬਾਪ ਨੂੰ ਲੱਗਿਆ ਕਿ ਧਰੂ ਤਾਂ ਬਾਗੀ ਹੋ ਚੱਲਿਆ। ਉਹਨੇ ਅਨੇਕਾਂ ਤਰ੍ਹਾਂ ਦੇ ਜਿਹੜਾ ਵਾ ਉਹਨੂੰ ਦੁੱਖ ਦਿੱਤੇ, ਤਸੀਹੇ ਦਿੱਤੇ। ਪਰ ਦੇਖੋ ਕਹਿੰਦੇ ਨੇ ਜਿਹਨੇ ਮਾਲਕ ਨੂੰ, ਪਰਮੇਸ਼ਰ ਨੂੰ ਕਹਿੰਦੇ ਨੇ ਧਿਆਇਆ, ਧਰੂ ਪ੍ਰਹਿਲਾਦ ਵਰਗਿਆਂ ਨੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਕਹਿੰਦੇ ਨੇ ਐਸਾ ਵਿਸ਼ਵਾਸ ਧਰੂ ਦੇ ਅੰਦਰ ਕਹਿੰਦੇ ਨੇ ਟਿਕ ਗਿਆ, ਨਿਰਭਉ ਹੋ ਗਿਆ ਜੀ। ਸਾਰੇ ਡਰ ਕਹਿੰਦੇ ਨੇ ਦੁਨੀਆ ਦੇ ਉਹਨੇ ਲਾਹ ਦਿੱਤੇ। ਬੰਦੇ ਨੂੰ ਸਭ ਤੋਂ ਵੱਡਾ ਡਰ ਕਾਹਦਾ ਹੁੰਦਾ ਜੀ? ਸਭ ਤੋਂ ਵੱਡਾ ਡਰ ਹੈ ਬੰਦੇ ਨੂੰ ਆਪਣੀ ਮੌਤ ਦਾ। ਤੇ ਧਰੂ ਪ੍ਰਹਿਲਾਦ ਨੇ ਇਹ ਵੀ ਡਰ ਲਾਹ ਦਿੱਤਾ ਕਿ ਵੱਧ ਤੋਂ ਵੱਧ ਕੀ ਹੋਏਗਾ ਵੀ ਮੈਨੂੰ ਜਿਹੜੀ ਮੌਤ ਹੀ ਦਿੱਤੀ ਜਾਏਗੀ, ਤੇ ਇਹ ਤਾਂ ਇੱਕ ਨਾ ਇੱਕ ਦਿਨ ਆਉਣੀ ਆਉਣੀ ਹੈ ਨਾ। ਦੇਖੋ ਵਿਸ਼ਵਾਸ ਧਰੂ ਦਾ, ਅਟਾਲ ਭਇਓ ਧਰੂ ਜਾਂ ਕੈ Simran, ਅਰ ਨਿਰਭੈ ਪਦ ਪਾਇਆ। ਕਹਿੰਦੇ ਨੇ ਉਹ ਮਾਲਕ ਤੇ ਪਰਮੇਸ਼ਰ ਤੇ ਉਹਨੇ ਐਸਾ ਨਿਸ਼ਚਾ, ਅਟਲ ਨਿਸ਼ਚਾ ਬਣਾਇਆ। ਅਟਲ ਭਾਵ ਜਿਹੜਾ ਨਾ ਟਲਣ ਵਾਲਾ ਹੋਵੇ, ਐਡਾ ਵਿਸ਼ਵਾਸ ਬਣਾ ਲਿਆ। ਤੇ ਹੁਣ ਅਸੀਂ ਦੇਖੀਏ ਆਪਣੇ ਮਨਾਂ ਦੇ ਵਿੱਚ ਝਾਤੀ ਮਾਰ ਕੇ ਕਿ ਸਾਨੂੰ ਇਹ ਅਟਲ ਨਿਸ਼ਚਾ ਹੈ ਸਾਨੂੰ ਸਾਡੇ ਮਾਲਕ ਤੇ ਸਾਡੇ ਪਰਮੇਸ਼ਰ ਤੇ। ਤੇ ਜੇ ਗੁਰੂ ਪਿਆਰ ਵਾਲਿਓ ਗੁਰੂ ਨੂੰ ਨਮਸਕਾਰ ਕਰਨ ਤੋਂ ਬਾਅਦ ਵੀ ਨਾ ਕਿਸੇ ਪੀਰ, ਕਬਰ, ਸਾਧ, ਬਾਬੇ ਜਾਂ ਕਿਸੇ ਧਾਗੇ ਦਾ ਗੁਰੂ ਪਿਆਰ ਵਾਲਿਓ ਅਸੀਂ ਸਹਾਰਾ ਲੈਂਦੇ ਪਏ ਆ ਨਾ, ਇਹਦਾ ਮਤਲਬ ਸਾਡਾ ਗੁਰੂ ਤੇ ਅਜੇ ਵਿਸ਼ਵਾਸ ਹੀ ਨਹੀਂ ਬਣਿਆ। ਕਿਸੇ ਨੇ ਨਗਾਂ ਵਾਲੀਆਂ ਮੁੰਦੀਆਂ ਪਾਈਆਂ ਨੇ, ਕਿਸੇ ਨੇ ਗੁਰੂ ਪਿਆਰ ਵਾਲੋ ਤਾਗੇ ਬੰਨੇ ਨੇ, ਕੋਈ ਕਿਸੇ ਕਬਰ ਤੇ ਜਾ ਕੇ ਮੱਥਾ ਟੇਕਦਾ ਪਿਆ, ਕੋਈ ਕਿਸੇ ਪੀਰ ਪੈਗੰਬਰ ਨੂੰ, ਮੌਲੀ ਅਵਤਾਰ ਨੂੰ ਧਿਆਉਂਦਾ ਪਿਆ। ਸਤਿਗੁਰੂ ਕਹਿੰਦੇ ਨੇ ਭਾਈ ਅਟਲ ਵਿਸ਼ਵਾਸ ਬਣਾ ਆਪਣੇ ਗੁਰੂ ਤੇ।
ਧਰੂ ਵਰਗਾ ਹੈ। ਦੁੱਖ ਹਰਤਾ ਇਹ ਬਿਧ ਕੋ ਸੁਆਮੀ, ਤੈਂ ਕਾਹੇ ਵਿਸਰਾਇਆ। ਕਹਿੰਦੇ ਨੇ ਉਹ ਮਾਲਕ ਪਰਮੇਸ਼ਰ ਜਿਹੜਾ ਸਾਡੇ ਦੁੱਖਾਂ ਦਾ ਨਾਸ ਕਰਨ ਵਾਲਾ ਭਾਈ, ਤੂੰ ਕਿਉਂ ਉਸ ਮਾਲਕ ਨੂੰ ਭੁੱਲਿਆ ਹੋਇਆ, ਕਿਉਂ ਵਿਸਾਰਿਆ? ਕਹਿੰਦੇ ਨੇ ਆਪ ਹੀ ਕਹਿੰਦੇ ਨੇ ਗਨਕਾ ਵਰਗਿਆਂ ਦੀਆਂ ਕਹਾਣੀਆਂ ਸੁਣਦਾ ਸੁਣਾਉਣਾ ਹੈ, ਆਪ ਹੀ ਧਰੂ ਪ੍ਰਹਿਲਾਦ ਵਰਗੇ ਦੀਆਂ ਕਹਿੰਦੇ ਨੇ ਸਾਖੀਆਂ ਸੁਣਾਉਣਾ, ਤੇਰੇ ਫਿਰ ਆਪਣਾ ਤੇਰਾ ਵਿਸ਼ਵਾਸ ਹੈ ਨਹੀਂ ਰੱਬ ਤੇ, ਅਕਾਲ ਪੁਰਖ ਤੇ। ਜਬ ਹੀ ਸ਼ਰਨ ਗਹੀ ਕਿਰਪਾ ਨਿਧ, ਗਜ ਗਰਾਹ ਤੇ ਛੂਟਾ। ਕਹਿੰਦੇ ਨੇ ਗੱਜ ਗਰਾਹ, ਗੱਜ ਦਾ ਭਾਵ ਹੈ ਹਾਥੀ, ਗਰਾਹ ਦਾ ਅਰਥ ਹੈ ਗੁਰੂ ਪਿਆਰ ਵਾਲਿਓ ਜਿਹੜਾ ਤੇਂਦੂਏ ਦੀ ਪਕੜ ਦੇ ਵਿੱਚ ਆਇਆ। ਆਪਾਂ ਪਿੱਛੇ ਵੀ ਸ਼ਬਦ ਪੜ੍ਹ ਕੇ ਆਏ ਹਾਂ ਸਤਿਗੁਰੂ ਜੀ ਦਾ ਗੌੜੀ ਰਾਗ ਦੇ ਵਿੱਚ, ਉੱਥੇ ਵੀ ਸਤਿਗੁਰੂ ਜੀ ਨੇ ਇਹ ਵਾਰਤਾ ਦਾ ਜ਼ਿਕਰ ਕੀਤਾ ਸੀ, ਸ਼ਲੋਕਾਂ ਦੇ ਵਿੱਚ ਵੀ ਕੀਤਾ, ਜਿਹੜੇ 57 ਸ਼ਲੋਕ ਨੇ। ਦੁਬਾਰੇ ਫਿਰ ਆਪ ਜੀ ਦੇ ਨਾਲ ਇਹ ਘਟਨਾ ਨੂੰ ਸਾਂਝੀ ਕਰ ਦਵਾਂ। ਇਹ ਹਾਥੀ ਬਣਿਆ ਕਿਉਂ? ਇਹ ਦੇਵਤਿਆਂ ਦਾ ਗਵੱਈਆ ਸੀ, ਗਵੱਈਆ, ਗੰਧਰਵ ਨਾਂ ਸੀ ਇਹਦਾ। ਕਿਸੇ ਕਾਰਨ ਕਰਕੇ ਦੇਵਤਿਆਂ ਦੇ ਨਾਲ ਇਹਦੀ ਨਾਰਾਜ਼ਗੀ ਹੋਈ ਤੇ ਦੇਵਤਿਆਂ ਨੇ ਸਰਾਫ ਦੇ ਦਿੱਤਾ। ਸਰਾਫ ਕੀ ਦਿੱਤਾ? ਹਾਥੀ ਦੀ ਜੂਨ ਦੇ ਵਿੱਚ ਪੈ ਗਿਆ। ਕਹਿੰਦੇ ਨੇ ਹੁਣ ਤੇਰਾ ਨਾ ਉਧਾਰ ਇੱਦਾਂ ਹੋਏਗਾ। ਇੱਥੇ ਗੱਲ ਹੋਰ ਸਮਝਣ ਵਾਲੀ ਹੈ ਥੋੜ੍ਹੀ ਜਿਹੀ ਬਸ। ਦੇਖੋ, ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਜਿਹੜੇ ਰੱਬ ਦੇ ਭਗਤ ਨੇ, ਰੱਬ ਦੇ ਜਿਹੜੇ ਪਿਆਰੇ ਨੇ ਨਾ, ਉਹ ਜਿਹੜੇ ਹਰ ਲਈ ਇੱਕ ਤਰ੍ਹਾਂ ਦੀ ਸੋਚ ਰੱਖਦੇ ਨੇ, ਭਾਵ ਉਹ ਕਿਸੇ ਦਾ ਬੁਰਾ ਨਹੀਂ ਕਰਦੇ। ਹੁਣ ਜਿਹੜਾ ਭਗਤ ਹੈ, ਜਿਹੜਾ ਰੱਬ ਨੂੰ ਮਿਲਣ ਵਾਸਤੇ ਚੱਲਿਆ, ਉਹ ਜੀ ਕਿਸੇ ਬਾਰੇ ਬੁਰਾ ਸੋਚੇਗਾ? ਹੁਣ ਜੇ ਉਹ ਬੁਰਾ ਸੋਚਦਾ ਪਿਆ ਵਾ, ਮੰਦਾ ਚੰਗਾ ਸੋਚਦਾ ਪਿਆ, ਤਾਂ ਇਹਦਾ ਮਤਲਬ ਫਿਰ ਜਿੱਦਾਂ ਦੇ ਸੰਸਾਰੀ ਲੋਕ ਨੇ ਫਿਰ ਉੱਦਾਂ ਦਾ ਸੁਭਾਅ ਤਾਂ ਫਿਰ ਤੂੰ ਵੀ ਚੱਕੀ ਫਿਰਦਾ ਨਾ। ਜੇ ਤੈਨੂੰ ਵੀ ਗੁੱਸਾ ਆਉਂਦਾ, ਤੇਰੇ ਅੰਦਰ ਵੀ ਈਰਖ ਹੈ, ਤੇਰੇ ਅੰਦਰ ਵੀ ਬੇਈਮਾਨੀ ਆ, ਤੂੰ ਵੀ ਇਹ ਚਾਹੁੰਦਾ ਕਿ ਇਹਦਾ ਬੁਰਾ ਹੋ ਜਾਵੇ, ਫਲਾਣੇ ਦਾ ਚੰਗਾ ਹੋ ਜਾਵੇ, ਫਿਰ ਉਹ ਤਾਂ ਰੱਬ ਦਾ ਭਗਤ ਹੋਇਆ ਹੀ ਨਹੀਂ ਨਾ। ਇਸੇ ਕਰਕੇ ਤਾਂ ਸਤਿਗੁਰੂ ਨੇ ਕਿਹਾ ਸੀ ਨਾ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਸੰਸਾਰੀ ਬਿਰਤੀ ਕੁਝ ਹੋਰ ਹੈ ਔਰ ਭਗਤਾਂ ਦੀ ਬਿਰਤੀ ਕੁਝ ਹੋਰ ਹੈ। ਉਹ ਉਹਨਾਂ ਵਰਗੀ ਜ਼ਿੰਦਗੀ ਨਹੀਂ ਨਾ ਜਿਉਂਦੇ।
ਹੁਣ ਇੱਥੇ ਜਿਹੜੇ ਭਗਵਾਨ ਹੋਣ, ਜਿਨ੍ਹਾਂ ਨੂੰ ਦੇਵਤੇ ਕਿਹਾ ਜਾਂਦਾ ਹੋਵੇ, ਤੇ ਦੇਖੋ ਗੁਰੂ ਪਿਆਰ ਵਾਲਿਓ, ਤੇ ਉਹ ਮਾੜੀ ਜਿਹੀ ਗੱਲ ਕਰਕੇ ਕਿਸੇ ਨੂੰ ਸਰਾਪ ਦੇ ਰਹੇ ਆ, ਮਾੜੀ ਜਿਹੀ ਗੱਲ ਕਰਕੇ ਕਿਸੇ ਨੂੰ ਸਰਾਪ ਦਿੱਤਾ ਜਾ ਰਿਹਾ। ਵੈਸੇ ਗੁਰੂ ਪਿਆਰ ਵਾਲਿਓ, ਅਕਾਲ ਪੁਰਖ ਦੇ ਨਿਯਮ ਦੇ ਵਿੱਚ ਨਾ, ਅਕਾਲ ਪੁਰਖ ਦਾ ਜਿਹੜਾ ਨਿਯਮ ਆ, ਕੁਦਰਤੀ ਜਿਹੜਾ ਨਿਯਮ ਆ, ਉਹਦੇ ਵਿੱਚ ਨਾ ਵਰ ਆ ਨਾ ਸਰਾਪ ਆ। ਕੁਦਰਤ ਨਾ ਕਿਸੇ ਨੂੰ ਵਰ ਦਿੰਦੀ ਆ ਤੇ ਨਾ ਕੁਦਰਤ ਕਿਸੇ ਨੂੰ ਸਰਾਪ ਦਿੰਦੀ ਆ। ਗੁਰੂ ਪਿਆਰ ਵਾਲੇ, ਰੱਬੀ ਕਾਨੂੰਨ ਆ ਜਿਹੜਾ, ਰੱਬੀ ਜਿਹੜਾ ਨਿਯਮ ਆ, ਨਾ ਉਹ ਕਿਸੇ ਨੂੰ ਵਰ ਦਿੰਦਾ, ਨਾ ਉਹ ਕਿਸੇ ਨੂੰ ਸਰਾਪ ਦਿੰਦਾ। ਗੁਰੂ ਪਿਆਰ ਵਾਲੇ, ਇੱਥੇ ਤਾਂ ਕਰਮਾਂ ਦੇ ਆਧਾਰ ਤੇ ਗੱਲ ਆ। ਸਤਿਗੁਰੂ ਕਹਿੰਦੇ ਨੇ ਕਰਮ ਜਿੱਦਾਂ ਦੇ ਨਿਭਾਏਗਾ, ਕੁਦਰਤ ਨੇ ਉਦਾਂ ਦਾ ਤੈਨੂੰ ਕਹਿੰਦੇ ਨੇ ਫਲ ਕੱਢ ਕੇ ਦੇਣਾ। ਕੁਦਰਤ ਆਪਣੇ ਆਪ ਨਾ ਕਿਸੇ ਨੂੰ ਵਰ ਦੇ ਰਹੀ ਆ, ਨਾ ਕਿਸੇ ਨੂੰ ਸਰਾਪ ਦੇ ਰਹੀ ਹੈ। ਪਰ ਇੱਥੇ ਤਾਂ ਭਗਵਾਨ ਇਦਾਂ ਦੇ ਹੋਏ, ਕਹਿੰਦੇ ਨੇ ਦੇਖੋ ਜੀ, ਉਹਨਾਂ ਨੇ ਉਹਨੂੰ ਸਰਾਪ ਦੇ ਦਿੱਤਾ, ਉਹ ਵਿਚਾਰਾ ਜਿਹੜਾ ਵਾ ਹਾਥੀ ਬਣ ਗਿਆ। ਹਾਥੀ ਬਣਿਆ ਤਾਂ ਕਹਿੰਦੇ ਨੇ ਇੱਕ ਵਾਰੀ ਸਮੁੰਦਰ ਤੇ ਪਾਣੀ ਪੀਣ ਗਿਆ। ਉਹਨੂੰ ਕਿਹਾ ਗਿਆ ਸੀ ਕਿ ਇੱਦਾਂ ਤੇਂਦੂਆ ਤੈਨੂੰ ਪਕੜੇਗਾ, ਜਦੋਂ ਤੂੰ ਉੱਥੇ ਫਿਰ ਮਾਲਕ ਨੂੰ ਧਿਆਏਗਾ ਨਾ ਇਕਾਗਰ ਚਿੱਤ ਹੋ ਕੇ, ਫਿਰ ਕਹਿੰਦੇ ਨੇ ਤੇਰਾ ਉਧਾਰ ਹੋਣਾ। ਇੱਦਾਂ ਹੀ ਸਮੁੰਦਰ ਤੇ ਪਾਣੀ ਪੀਣ ਗਿਆ ਹਾਥੀ ਤੇ ਤੇਂਦੂਆ ਆਇਆ। ਕਈ ਤਰ੍ਹਾਂ ਦੀਆਂ ਕਹਿੰਦੇ ਨੇ ਉਹਦੀਆਂ ਬਾਹਾਂ ਨੇ, ਉਹਨਾਂ ਦੀ ਪਕੜ ਦੇ ਵਿੱਚ ਕਹਿੰਦੇ ਨੇ ਹਾਥੀ ਆ ਗਿਆ। ਹੁਣ ਹਾਥੀ ਜਿਹੜਾ ਵਾ ਕੁਰਲਾ ਰਿਹਾ, ਜ਼ਹਿਰ ਆ ਉਹਨਾਂ ਦੇ ਹੱਥਾਂ ਦੇ ਵਿੱਚ। ਜਿਵੇਂ ਆਪਣੇ ਕਈ ਇੱਦਾਂ ਦੇ ਜਾਨਵਰ ਹੁੰਦੇ ਨੇ ਕਿ ਜਦੋਂ ਆਪਾਂ ਨੂੰ ਡੰਗ ਮਾਰਦੇ ਆ ਤੇ ਡੰਗ ਮਾਰਨ ਸਾਰ ਉਹ ਜ਼ਹਿਰ ਚੜ੍ਹਦੀ ਹੈ। ਕਿਸੇ ਦੇ ਦੰਦਾਂ 'ਚ ਜ਼ਹਿਰ ਆ, ਕਿਸੇ ਦੇ ਗੁਰੂ ਪਿਆਰ ਵਾਲਿਓ ਜਿਹੜਾ ਵਾ ਸਿਰ ਤੇ ਜ਼ਹਿਰ ਆ, ਭਾਵ ਇੱਦਾਂ ਵੱਖਰੇ ਵੱਖਰੇ ਕਿਸਮ ਦੇ ਨੇ। ਹੁਣ ਕੀ ਹੋਇਆ, ਉਹਨੇ ਫਿਰ ਧਿਆਇਆ, ਉਹ ਛੁੱਟ ਗਿਆ, ਉਹਦਾ ਉਧਾਰ ਹੋ ਗਿਆ, ਮੁਕਤ ਹੋ ਗਿਆ, ਤੇਂਦੂਏ ਦੀ ਕੈਦ ਚੋਂ ਛੁੱਟ ਗਿਆ ਉਹ। ਸਤਿਗੁਰੂ ਕਹਿੰਦੇ ਨੇ ਉਹ ਤਾਂ ਸੀ ਹਾਥੀ, ਹਾਥੀ ਆਪਣਾ ਉਧਾਰ ਕਰਾ ਗਿਆ, ਤੂੰ ਤਾਂ ਮਨੁੱਖਾ ਜੀਵ ਹੈ, ਤੇਰੇ ਕੋਲ ਤਾਂ ਸੋਝੀ ਹੈ, ਤੇਰੇ ਕੋਲ ਤਾਂ ਗਿਆਨ ਹੈ, ਤੈਨੂੰ ਤਾਂ ਰੱਬ ਨੇ ਸੁਰਤ ਦਿੱਤੀ ਹੈ, ਤੇ ਤੂੰ ਕਿਉਂ ਨਹੀਂ ਕਹਿੰਦੇ ਨੇ ਉਧਾਰ ਕਰਾ ਸਕਦਾ ਹੈ। ਇੱਥੇ ਗੱਜ ਪਤਾ ਕੀ ਹੈ ਗੁਰੂ ਪਿਆਰ ਵਾਲਿਓ, ਜੇ ਭਾਵ ਅਰਥਾਂ ਦੇ ਵਿੱਚ ਸਮਝਣਾ ਹੋਵੇ, ਗੱਜ ਹਾਥੀ, ਭਾਵ ਹਾਥੀ ਆ ਬੰਦੇ ਦਾ ਮਨ, ਤੇ ਤੇਂਦੂਆ ਕੀ ਹੈ? ਤੇਂਦੂਆ ਨੇ ਵਿਕਾਰ, ਔਗਣ, ਬੁਰਿਆਈਆਂ, ਇਹਨਾਂ ਦੀ ਪਕੜ ਦੇ ਵਿੱਚ ਸਾਡਾ ਮਨ ਆਇਆ ਹੋਇਆ। ਇਹਨਾਂ ਦੀ ਪਕੜ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਸਾਡੇ ਕੋਲ ਇੱਕੋ ਹੀ ਗੁਰੂ ਪਿਆਰ ਵਾਲਿਓ ਸਹਾਰਾ ਹੈ, ਉਹ ਸ਼ਬਦ ਗੁਰੂ ਦਾ। ਗੁਰੂ ਸ਼ਬਦ ਦੇ ਦੁਆਰਾ ਕਹਿੰਦੇ ਨੇ ਭਾਈ ਤੂੰ ਇਹਦੇ ਵਿੱਚੋਂ ਬਾਹਰ ਆ ਸਕਦਾ ਹੈ।
ਜਬ ਹੀ ਸ਼ਰਨ ਗਹੀ ਕਿਰਪਾ ਨਿਧ,
ਗਜ ਗਰਾਹ ਤੇ ਛੂਟਾ। ਛੁੱਟ ਗਿਆ ਭਾਈ, ਨਿਕਲ ਗਿਆ ਕਹਿੰਦੇ ਨੇ ਤੇਂਦੂਏ ਦੀ ਉਹ ਪਕੜ ਦੇ ਵਿੱਚੋਂ। ਮਹਿਮਾ ਨਾਮ, ਨਾਮ ਦੀ ਮਹਿਮਾ ਤਾਂ ਕਹਿੰਦੇ ਨੇ ਇਦੋਂ ਵੀ ਵੱਡੀ ਹੈ ਮਾਲਕ ਦੇ ਪਰਮੇਸ਼ਰ ਦੀ।
ਮਹਿਮਾ ਨਾਮ ਕਹਾਂ ਲਉ ਵਰਣੋ, RAM ਕਹਿਤ ਬੰਧਨ ਤੇ ਟੂਟਾ।
ਕਹਿੰਦੇ ਨੇ ਭਾਈ ਤੂੰ ਕਿਉਂ ਨਹੀਂ ਛੁੱਟ ਸਕਦਾ ਹੈ? ਤੂੰ ਸਰਬ ਵਿਆਪਕ ਮਾਲਕ ਪਰਮੇਸ਼ਰ ਨੂੰ ਜਦੋਂ ਧਿਆਏਗਾ, ਤੇਰੇ ਵੀ ਬੰਧਨ ਟੁੱਟ ਸਕਦੇ ਨੇ, ਤੇਰੇ ਵੀ ਬੰਧਨ ਤੋੜਦਾ ਗੁਰੂ। ਗਈ ਬਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ, ਕਰਮ ਨਾ ਜਾਣਾ ਧਰਮ ਨਾ ਜਾਣਾ ਲੋਭੀ ਮਾਇਆ ਧਾਰੀ।
ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ।
ਅਜਾਮਲ ਪਾਪੀ ਜਗ ਜਾਣੇ, ਇਹਦੇ ਬਾਰੇ ਵੀ ਲਿਖਿਆ ਬਾਣੀ ਵਿੱਚ ਕਿ ਵਿਕਾਰੀ ਬਿਰਤੀ ਵਾਲਾ ਸੀ, ਵਾਸ਼ਨਾਵਾਂ ਦੇ ਅਧੀਨ ਜ਼ਿੰਦਗੀ ਜਿਉਂਦਾ ਪਿਆ ਸੀ, ਇਹ ਵੀ ਤਰ ਗਏ ਅਜਾਮਲ ਵਰਗੇ।
ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ।
ਇੱਕ ਨਿਮਖ ਮਾਤਰ ਕਹਿੰਦੇ ਨੇ ਰੱਬ ਨੂੰ ਪਰਮੇਸ਼ਰ ਨੂੰ ਧਿਆਇਆ ਸੁਰਤ ਜੋੜ ਕੇ ਤੇ ਆਪਣਾ ਪਾਰ ਉਤਾਰਾ ਕਰਾ ਗਏ।
ਨਾਨਕ,
ਗੁਰੂ ਨਾਨਕ ਸਾਹਿਬ ਜੀ ਦੀ ਮੋਹਰ ਲਾ ਕੇ ਸਤਿਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ।
ਕਹਿਤ ਚੇਤ ਚਿੰਤਾ ਮਨ, ਤੈ ਭੀ ਉਤਰੇ ਪਾਰਾ।
ਕਹਿੰਦੇ ਨੇ ਤੇਰੀਆਂ ਸਾਰੀਆਂ ਚਿੰਤਾਵਾਂ, ਤੇਰੇ ਸਾਰੇ ਕਹਿੰਦੇ ਨੇ ਦੁੱਖਾਂ ਨੂੰ ਦੂਰ ਕਰਨ ਵਾਲਾ ਇੱਕੋ ਹੀ ਹੈ ਮਾਲਕ ਪਰਮੇਸ਼ਰ ਸਰਬ ਵਿਆਪਕ ਰਮਿਆ ਹੋਇਆ। ਜਦੋਂ ਤੂੰ ਕਹਿੰਦੇ ਨੇ ਸੁਰਤ ਨੂੰ ਜੋੜੇਗਾ ਨਾ, ਕਹਿੰਦੇ ਨੇ ਉਸ ਮਾਲਕ ਦੇ ਪਰਮੇਸ਼ਰ ਦੇ ਨਾਮ ਦੇ ਨਾਲ,
ਤੈ ਭੀ ਉਤਰੇ ਪਾਰਾ।
ਤੇ ਤੂੰ ਵੀ ਕਹਿੰਦੇ ਨੇ ਇਸ ਭਵਜਲ ਸੰਸਾਰ ਸਮੁੰਦਰ ਦੇ ਵਿੱਚੋਂ ਪਾਰ ਲੰਘ ਜਾਏਗਾ ਭਾਈ। ਜਿਹੜਾ ਇੱਥੇ ਵਿਕਾਰਾਂ ਦਾ, ਔਗਣਾਂ ਦਾ, ਬੁਰਾਈਆਂ ਦਾ ਇਹ ਸੰਸਾਰ ਸਮੁੰਦਰ ਹੈ ਨਾ, ਤੇ ਇਸ ਦਲਦਲ ਦੇ ਵਿੱਚੋਂ ਤੂੰ ਬਚ ਜਾਏਗਾ, ਨਹੀਂ ਡੁੱਬੇਗਾ। ਤੇ ਆਓ ਗੁਰੂ ਪਿਆਰ ਵਾਲਿਓ, ਇਸ ਸਤਿਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਰਾਗ ਸੋਰਠ ਦੇ ਵਿੱਚ ਕੁੱਲ 12 ਸ਼ਬਦ ਹਨ, ਜਿਨ੍ਹਾਂ ਦੇ ਵਿੱਚੋਂ ਅੱਜ ਆਪਾਂ ਸੋਰਠ ਰਾਗ ਦੀ ਲੜੀਵਾਰ ਸ਼ਬਦਾਂ ਦੀ ਵਿਚਾਰ ਦੇ ਵਿੱਚੋਂ ਚੌਥੇ ਸ਼ਬਦ ਦੀ ਵਿਚਾਰ ਦੇ ਨਾਲ ਜੁੜਨਾ ਕੀਤਾ ਹੈ ਜੀ। ਸਾਰੀਆਂ ਸਿੱਖ ਸੰਗਤਾਂ ਦਾ ਧੰਨਵਾਦ, ਕੋਟਾਨ ਸ਼ੁਕਰਾਨਾ ਅਕਾਲ ਪੁਰਖ ਪਰਮੇਸ਼ਰ ਜੀ ਦਾ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀਆਂ ਦਾ, ਜਿਨ੍ਹਾਂ ਦੀ ਕਿਰਪਾ ਬਖਸ਼ਿਸ਼ ਦੇ ਸਦਕਾ ਸਾਨੂੰ ਸਤਿਗੁਰੂ ਜੀ ਦੇ ਇਹਨਾਂ ਪਾਵਨ ਪਵਿੱਤਰ ਵਚਨਾਂ ਨੂੰ ਸਮਝਣ ਦਾ, ਵਿਚਾਰਨ ਦਾ ਇਹ ਕੀਮਤੀ ਸਮਾਂ ਪ੍ਰਾਪਤ ਹੁੰਦਾ ਹੈ। ਸਤਿਗੁਰੂ ਜੀ ਇਸੇ ਤਰ੍ਹਾਂ ਕਿਰਪਾ ਬਣਾਈ ਰੱਖਣ। ਜਦੋਂ ਤੱਕ ਸਵਾਸਾਂ ਦੀ ਲੜੀ ਚੱਲਦੀ ਪਈ ਹੈ, ਸਤਿਗੁਰੂ ਜੀ ਦੇ ਪਾਵਨ ਪਵਿੱਤਰ ਵਚਨਾਂ ਨੂੰ ਸਮਝਦੇ ਹਾਂ, ਵਿਚਾਰਦੇ ਹਾਂ ਔਰ ਸਤਿਗੁਰੂ ਜੀ ਕਿਰਪਾ ਕਰਨ, ਰਹਿਮਤ ਕਰਨ, ਇਹਨਾਂ ਪਾਵਨ ਪਵਿੱਤਰ ਵਚਨਾਂ ਉਪਦੇਸ਼ਾਂ ਦੇ ਮੁਤਾਬਕ ਕਿਤੇ ਜ਼ਿੰਦਗੀ ਜਿਉਣੀ ਵੀ ਸਾਨੂੰ ਆ ਜਾਵੇ, ਤਾਂ ਕਿ ਸਾਡਾ ਲੋਕ ਸੁਖੀਆ ਪਰਲੋਕ ਸੁਹੇਲਾ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।